ਬਹੁਤ ਹੀ ਸਤਿਕਾਰਯੋਗ ਗੁਰੂ ਸਾਹਿਬ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਲ ਭਾਈ ਗੁਰਜੀਤ ਸਿੰਘ ਨੂੰ ਹੋ ਗਿਆ ਔਰ ਮੇਰਾ ਖਿਆਲ ਹੈ ਵੀ ਰੋਜ਼ ਕੋਈ ਨਾ ਕੋਈ ਆਪਣੇ ਕੰਨੀਓਂ ਮੈਸੇਜ ਸਰਕਾਰ ਕੋਲ ਜਾਂਦਾ ਹੈ ਕਿ ਕੋਈ ਜਾਇਜ਼ ਗੱਲ ਹੈ, ਕੋਈ ਨਜਾਇਜ਼ ਗੱਲ ਨਹੀਂ, ਕੋਈ ਆਪਣੇ ਮਤਲਬ ਦੀ ਗੱਲ ਨਹੀਂ, ਇੱਕ ਧਰਮ ਦੀ ਗੱਲ ਹੈ, ਸਰਬ ਧਰਮ ਦੀ ਗੱਲ ਹੈ ਕਿ ਸਾਰੇ ਧਰਮਾਂ ਦੇ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਸਜ਼ਾ ਮਿਲਣੀ ਚਾਹੀਦੀ ਹੈ, ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਹਦੇ ਵਿੱਚ ਕਿਹਨੂੰ ਇਤਰਾਜ਼ ਹੋ ਸਕਦਾ, ਕਿਹਦਾ ਉਹ ਹੈ? ਪਰ ਸਰਕਾਰਾਂ ਨੂੰ ਨਹੀਂ ਚਾਹੁੰਦੀਆਂ ਇਹ ਗੱਲ। ਖਾਸ ਕਰਕੇ ਜਿੱਥੋਂ ਪੰਥ ਦੀ ਗੱਲ ਹੁੰਦੀ ਹੈ, ਉੱਥੋਂ ਆਨਾਕਾਨੀ ਕਰੀ ਜਾਂਦੀ ਹੈ। ਇਹ ਅੰਨ੍ਹੀਆਂ ਬੋਲੀਆਂ ਸਰਕਾਰਾਂ, ਪਿੱਛੇ ਗੱਲ ਚੱਲੀ ਕਿ ਕਾਨੂੰਨ ਬਣਾਉਣਾ ਹੈ, ਅਸੈਂਬਲੀ ਦੇ ਵਿੱਚ ਲਿਆਂਦਾ ਵੀ ਗਿਆ, ਪਰ ਇੰਪਲੀਮੈਂਟ ਕਿਤੇ ਨਹੀਂ ਹੋਇਆ। ਨਾ ਪੰਜਾਬ ਦੀ ਸਰਕਾਰ, ਨਾ ਸੈਂਟਰ ਦੀ ਸਰਕਾਰ, ਕੋਈ ਸਰਕਾਰ ਵੀ ਇਸ ਗੱਲ ਦੇ ਲਈ ਸੀਰੀਅਸ ਹੈ ਨਹੀਂ। ਨਹੀਂ ਤਾਂ ਕਿਤੇ ਕਿਸੇ ਬਾਹਰਲੇ ਮੁਲਕ ਦੇ ਵਿੱਚ ਚਲੇ ਜਾਈਏ, ਜੇ 2 ਘੰਟੇ ਕੋਈ ਬੰਦਾ ਪ੍ਰੋਟੈਸਟ ਕਰਕੇ ਖੂੰਜੇ 'ਚ ਵੀ ਖੜ੍ਹ ਜਾਵੇ ਤਾਂ ਸਰਕਾਰ ਪੁੱਛਣ ਆਉਂਦੀ ਹੈ ਕਿ ਕੀ ਗੱਲ, ਕੀ ਤਕਲੀਫ ਹੈ, ਕੀ ਤੁਸੀਂ ਚਾਹੁੰਦੇ ਹੋ, ਕਿਵੇਂ ਤੁਹਾਡਾ ਮਸਲਾ ਹੱਲ ਹੋ ਸਕਦਾ ਹੈ। ਪਰ ਇੱਥੇ ਸਾਲਾਂ ਦੇ ਸਾਲ ਹੋ ਗਏ, ਉਹ ਵੀ ਕਿਤੇ ਇੱਕ ਖਾਤਰ ਨਹੀਂ, ਦੋ ਖਾਤਰ ਨਹੀਂ, ਸਾਰੀ ਦੁਨੀਆ ਦੇ ਲਈ ਅਸੀਂ ਤਾਂ ਇੱਕ ਮੈਸੇਜ ਦੇ ਰਹੇ ਹਾਂ ਕਿ ਕਿਸੇ ਵੀ ਕੌਮ ਦਾ, ਕਿਸੇ ਵੀ ਧਰਮ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਗੁਰੂ ਨੂੰ, ਗੁਰੂ ਦਾ ਓਟ ਆਸਰਾ ਲੈ ਕੇ ਐਡਾ ਬੜਾ ਪ੍ਰੋਟੈਸਟ ਮੇਰਾ ਖਿਆਲ ਹੈ ਵੀ ਦੁਨੀਆ ਦੇ ਵਿੱਚ ਕਿਤੇ ਮਿਲਦਾ ਨਹੀਂ। ਆ ਸਾਡੇ ਗੁਰੂ ਸਾਹਿਬਾਨ ਨੇ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸ਼ਹੀਦੀ ਦਿਵਸ ਆਪਾਂ ਮਨਾ ਰਹੇ ਹਾਂ, ਜਿਨ੍ਹਾਂ ਨੇ ਆਪਣੇ ਲਈ ਨਹੀਂ, ਕਿਸੇ ਦੇ ਲਈ ਕੁਰਬਾਨੀ ਕੀਤੀ, ਕਿਸੇ ਧਰਮ ਦੇ ਲਈ ਕੁਰਬਾਨੀ ਕੀਤੀ। ਇਹੋ ਜਿਹੀ ਵਿਲੱਖਣਤਾ ਦੁਨੀਆ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲਦੀ। ਜਿੱਡੀਆਂ ਕੁਰਬਾਨੀਆਂ ਸਿੱਖ ਧਰਮ ਦੇ ਵਿੱਚ ਨੇ, ਚਾਹੇ ਆਪਾਂ ਆਜ਼ਾਦੀ ਦੀ ਲੜਾਈ 'ਚ ਗੱਲ ਕਰ ਲਈਏ ਜਾਂ ਇਸ ਮੁਲਕ ਨੂੰ ਅੱਗੇ ਵਧਣ ਦੇ ਵਿੱਚ ਗੱਲ ਕਰ ਲਈਏ, ਦੁਨੀਆ ਦੇ ਵਿੱਚ ਕਿਤੇ ਮਿਸਾਲ ਨਹੀਂ ਮਿਲਦੀ। ਪਰ ਫੇਰ ਵੀ ਕਿਤੇ ਨਾ ਕਿਤੇ ਦੇਖੀਏ ਸਾਨੂੰ ਇਗਨੋਰ ਕੀਤਾ ਜਾਂਦਾ ਹੈ, ਸਾਡੀ ਕਹੀ ਹੋਈ ਗੱਲ ਨੂੰ ਅਣਦੇਖੀ ਕਿਹਾ ਜਾਂਦਾ ਹੈ। ਪਰ ਇਹ ਵੀ ਪਤਾ ਹੈ ਕਿ ਜਿੱਥੇ ਜਿੱਥੇ ਪੰਥ ਖਾਲਸਾ ਨੇ ਆਪਣੇ ਨਿਸ਼ਾਨ ਝੁਲਾਏ ਨੇ, ਉੱਥੇ ਦੁਨੀਆ ਦੇ ਵਿੱਚ ਆਪਣਾ ਨਾਂ ਪੈਦਾ ਕੀਤਾ ਹੈ। ਅੱਜ ਚਾਹੇ ਸਾਡੀ ਗੱਲ ਨਹੀਂ ਕਰ ਰਹੇ, ਪਰ ਫੇਰ ਵੀ ਮੈਨੂੰ 100% ਉਮੀਦ ਹੈ ਕਿ ਸਰਕਾਰਾਂ ਨੂੰ ਝੁਕਣਾ ਪੈਣਾ, ਇਹ ਕਾਨੂੰਨ ਬਣਾਉਣਾ ਪੈਣਾ ਹੈ। ਔਰ ਜਾਇਜ਼ ਗੱਲ ਹੈ, ਕੋਈ ਨਜਾਇਜ਼ ਗੱਲ ਨਹੀਂ ਹੈ। ਸੋ ਮੈਂ ਸਾਰਿਆਂ ਨੂੰ ਇੱਕੋ ਹੀ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਹਦੇ ਵਿੱਚ ਕੋਈ ਦੋ ਰਾਇ ਨਹੀਂ ਹੋਣੀ ਚਾਹੀਦੀਆਂ। ਸਾਰੇ ਇੱਕ ਰਾਏ ਦੇ ਨਾਲ ਇਕੱਠੇ ਹੋ ਕੇ ਕੰਮ ਕਰੀਏ। ਸਾਰੀ ਸੰਗਤ ਦਾ ਤੁਸੀਂ ਬਹੁਤ ਹਰ, ਚਾਹੇ ਹਫ਼ਤੇ ਬਾਅਦ ਹੋਵੇ, ਰੋਜ਼ ਹੋਵੇ, ਸਾਲ ਬਾਅਦ ਹੋਵੇ, ਬਹੁਤ ਉਤਸ਼ਾਹ ਦੇ ਨਾਲ ਆਉਂਦੇ ਹੋ। ਉਸ ਗੱਲ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।